ਫਰੈਂਡਸ ਤੇ welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਬਿਲਕੁਲ ਠੀਕ ਹਾਂ। ਹਾਂਜੀ ਗਾਇਸ, ਤੇ ਅੱਜ ਅਸੀਂ ਜਾ ਰਹੇ ਹਾਂ marriage ਤੇ। ਅੱਜ ਹਨੀ ਵੀਰੇ ਦੀ marriage ਆ ਤੇ ਅਸੀਂ ਸਾਰੀ ਫੈਮਿਲੀ ਉੱਥੇ ਚੱਲੇ ਆ ਤੇ ਬਣੇ ਰਹੋ ਸਾਰੇ ਬਲੌਗ ਦੇ ਨਾਲ, ਸਾਰਾ ਤੁਹਾਨੂੰ ਵਿਆਹ ਦਿਖਾਵਾਂਗੇ। ਓਕੇ। ਕਿੰਨਾ
ਦੋ ਘੰਟੇ ਨਾਨਕਿਆਂ ਨੇ ਲਾ
ਜੂਵੀ, ਜੂਵੀ, ਓਏ ਜੂਵੀ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ ਕਿ ਮੈਂ ਵਿਆਹ ਖਾਣ ਚੱਲਾਂ।
ਵਿਆਹ ਖਾਣ ਚੱਲਾਂ।
ਕੂਟ ਕੂਟ ਮੁੰਡਾ। ਚੱਲ ਐਂਜਲ, ਇੱਕ ਉਹ ਟੋਪ ਦੂਸਰਾ ਲੈ ਲੈ ਨਾਲ, ਫਿਰ ਤੈਨੂੰ ਉਹ ਗਰਮੀ ਲੱਗਣ ਲੱਗ ਜਾਣੀ ਨਾ ਉੱਥੇ। ਕੀ ਹੋ ਗਿਆ?
ਕਹਿੰਦਾ ਮੇਰੇ ਬਟਨ ਖੋਲ, ਇੱਥੇ ਤੱਕ ਬਾਹਾਂ ਟੰਗ।
ਲੈ।
ਕਹਿੰਦਾ ਮੈਂ ਨਹੀਂ, ਰੁੱਸ ਗਿਆ, ਮੇਰਾ ਬਟਨ ਖੋਲ ਸਾਰੇ ਕਹਿੰਦਾ।
ਜੂਵੀ, ਜਾਣਾ ਨਹੀਂ ਤੂੰ ਹੁਣ? ਓ ਸਾਰੀ ਸ਼ਰਟ ਖੋਲੀ ਜਾਂਦਾ। ਅਸੀਂ ਚੱਲੇ ਆ ਫਿਰ, ਰਹਿਣ ਦੇ ਫਿਰ। ਚਿੜੀ ਕਿੱਥੇ ਚੱਲੀ? ਹਨੀ ਚਾਚੂ ਦੇ ਵਿਆਹ ਤੇ ਹੈ। ਤੇ ਗਾਇਸ, ਸਾਰਾ ਵਲੋਗ ਦੇਖਿਓ।
ਗਾਇਸ, ਸਾਰਾ ਵਲੋਗ ਦੇਖਿਓ।
ਹਾਂਜੀ, ਅਸੀਂ ਜਾ ਰਹੇ ਹਾਂ ਗੱਡੀ 'ਚ।
ਅਸੀਂ ਅਸੀਂ ਜਾ ਰਹੇ ਹਾਂ ਗੱਡੀ 'ਚ।
ਹਾਂ ਹਾਂਜੀ ਗਾਇਸ, ਪਹੁੰਚ ਗਏ ਸੀ ਅਸੀਂ ਬਸਤੀ ਚੌਂਕ ਦੇ ਵਿੱਚ। ਬਹੁਤ ਜ਼ਿਆਦਾ ਜਾਮ ਲੱਗਾ ਹੋਇਆ ਹੈ ਤੇ ਆਹ ਦੇਖੋ ਜੁਵੀ, ਇਹ ਵਾਰ-ਵਾਰ ਨਾ ਤਾਕੀ ਖੋਲਣ ਦੀ ਕੋਸ਼ਿਸ਼ ਕਰ ਰਿਹਾ ਆ। ਹੈ ਜੁਵੀ, ਮੰਮੀ ਨੂੰ ਕਿਤੇ ਬਾਹਰ ਤਾਂ ਨਹੀਂ ਸੁੱਟਣਾ ਗੱਡੀ 'ਚ? ਹੈ ਹੈ ਦੇਖ ਲੈ। ਹੈ ਕੀ ਦੇਖਦਾ, ਕੀ ਦੇਖਦਾ? ਓਰੇ ਓਰੇ ਓਰੇ, ਟਰੈਕਟਰ, ਟਰੈਕਟਰ ਲੱਗੇ ਹੋਏ ਆ ਨਾ।
ਇਹ ਵੀ ਸੰਤਰੇ ਆ ਗਏ ਕਿੰਨੇ ਸਾਰੇ, ਕਿੰਨੇ ਸੰਤਰੇ ਆ ਗਏ। ਨੋ ਲੰਘ ਗਏ ਪਿੱਛੇ। ਹਾਂ ਲਵੂ। ਹਾਂਜੀ ਗਾਇਸ, ਪਹੁੰਚ ਗਏ ਸੀ ਅਸੀਂ ਪੈਲਸ 'ਚ ਤੇ ਪੈਲਸ ਹੈਗਾ ਆ ਲਾਡੋਵਾਲ ਰੋਡ ਤੇ ਤਨੇਜਾ ਪੈਲਸ। ਅਸੀਂ ਸਭ ਤੋਂ ਪਹਿਲਾਂ ਹੀ ਆ ਗਏ ਆ, ਥੋੜੇ ਜਿਹੇ ਹੋਰ ਆਏ ਆ ਰਿਸ਼ਤੇਦਾਰ ਉਹਨਾਂ ਦੇ ਤੇ ਹਜੇ ਗੱਡੀਆਂ ਸਾਰੀਆਂ ਪਿੱਛੇ ਆ ਰਹੀਆਂ ਨੇ। ਜੁਵੀ ਆ ਜਾ ਤੂੰ। ਅੱਛਾ ਆ ਗਿਆ।
ਤੇ ਲਗਾ ਕੇ ਆਇਆ ਵਾ।
ਉਹ ਨੰਨੂ ਹੁਣੀ ਨਹੀਂ ਅਜੇ ਤੁਰੇ। ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਦੀਦੀ। ਕਿੱਦਾਂ ਮੋਟੂ? ਹੋਰ ਠੀਕ ਆ ਦੀਦੀ? ਹਾਂਜੀ ਠੀਕ।
ਆਪਾਂ ਸਭ ਤੋਂ ਪਹਿਲਾਂ ਹੀ ਆ ਗਏ ਹੈ।
ਏਦਾਂ ਹੁੰਦਾ, ਅਸੀਂ ਪਹੁੰਚ ਕੇ ਸਭ ਤੋਂ ਪਹਿਲਾਂ ਹੁੰਦੇ ਆ ਜਾਂ ਜਾਣਾ ਹੀ ਹੈ।
ਹਾਂ
ਨਹੀਂ ਕਾਫੀ ਮੰਮਾ ਨੂੰ ਦੇ ਦੇ ਫਿਰ।
ਜੁਵੀ ਖਾ ਸਪਰਿੰਗ ਰੋਲ ਹੈ।
ਆ ਤਾਂ ਪੀਣ ਤੋਂ ਕੌਫੀ।
ਹਾਏ ਸਾਡੀ ਵਾਰੀ।
ਪਹੁੰਚ ਗਈਆਂ ਸਵਾਰੀਆਂ? ਹੂੰ ਅੰਜਲ।
ਤੂੰ ਤੂੰ ਤਾਂ ਮੈਨੂੰ ਛੱਡ ਕੇ ਹੀ ਆ ਗਿਆ ਆ। ਓ
ਹਾਂ ਸਲਮਾ ਦੀਦੀ, ਕੀ ਸੋਚੀ ਜਾਨੀ ਹੈ?
ਉਹ ਪੀਲਾ ਨਾ ਜਨ ਫੜ।
ਸੁੰਨ ਚੜ ਗਈ ਗੱਡੀ 'ਚ ਬੈਠੀ ਨੂੰ ਹੈ? ਚੱਚਾ ਜਿਹਾ ਹੱਥ ਦੇ ਲੈ, ਠੰਡ ਲੱਗਣ ਲੱਗ ਗਈ ਲੱਗਦਾ ਦੀਦੀ ਨੂੰ। ਹੂੰ
ਅੰਕਲ ਪਾਲ।
ਨੰਨੂ ਮਿੱਟੀ 'ਚ ਨਾ ਪੈਰ ਮਾਰੋ, ਸ਼ੂਜ਼ ਸਾਰੇ ਗੰਦੇ ਹੋ ਜਾਣੇ। ਗੱਲ ਦੱਸਣਾ ਕੋਈ। ਤੁਹਾਡੀ ਕੁੜੀ ਤਾਂ ਲੈ ਕੇ ਆਈ ਹੋਈ ਆ, ਖਾ ਲਓ ਇਹਦੇ ਨਾਲ ਹੀ ਪਾਓ ਭਾਜੀ।
ਪਾਉ ਭਾਜੀ ਖਾ ਲਾ ਫਿਰ।
ਪਾਓ ਭਾਜੀ ਖਾਣੀ ਆ? ਖਾ ਲਾ ਫਿਰ।
ਡੋਸਾ ਖਾ ਲਾ।
ਨਹੀਂ,
ਡੋਸਾ
ਬਹਿ ਗਿਆ ਫਿਰ ਤੋਂ ਤੋਂ ਖਾਈ ਨਹੀਂ ਹੋਣੀ, ਖੜੇ ਤੋਂ ਹੀ ਖਾ ਹੋ ਜਾਣਾ।
ਏਦਾਂ ਖਾਣਾ, ਏਦਾਂ ਦਾ, ਏਦਾਂ ਖਾਣਾ ਮੈਂ।
ਟਿੱਕੀ ਖਾਣੀ ਆ
ਕੀ ਖਾਣੀ ਆ?
ਹਾਂ।
ਚਲ ਮੈਂ ਲਿਆ ਕੇ ਦਿੰਨੀ ਫਿਰ ਤੈਨੂੰ ਟਿੱਕੀ।
ਜੀ
ਹੈ? ਖਾਓ ਹੁਣ, ਖਤਮ ਹੋ ਗਿਆ ਡੋਸਾ ਤੁਹਾਡਾ।
ਉਹ ਮੈਨੂੰ ਵੀ ਆਉਣ ਦੇ।
ਆਹ ਦੇਖੋ ਗਾਇਸ, ਹੁਣ ਇਹਨੂੰ ਗਰਮੀ ਲੱਗਣ ਲੱਗ ਗਈ।
ਕੰਨੀ ਨੂੰ।
ਮੰਮੀ ਮੈਂ ਨਹੀਂ ਕਹਿੰਦੀ ਪਾਣੇ ਹੋਣੇ ਇਹ ਕੱਪੜੇ, ਲਾਓ ਮੇਰੇ ਕੱਪੜੇ।
ਹਾਂਜੀ।
ਤੇਰੇ ਕਿੱਦਾਂ ਦਾ ਠੋਕੀ ਜਾਂਦਾ ਮੂੰਹ ਦੇ ਉੱਤੇ ਬੈਠਾ।
ਇਹ ਯਾਰ
ਮੰਮੀ ਔਰ ਪਾਪਾ।
हाँ, तो पापा भी आ गया। कुड़ी लगता कुमली है।
ਨਾ ਜਦੋਂ ਸਮਾਂ ਲੈਂਦੇ ਹੋਏ, ਸਿਆਣੇ ਕਹਿੰਦੇ ਨੇ ਜਦ ਕੋਈ ਕੰਮ ਕਰਨਾ, ਕੋਈ ਕਾਰਜ ਕਰਨਾ ਹੋਵੇ, ਸਾਰਿਆਂ ਨਾਲੋਂ ਪਹਿਲਾਂ ਉਸ ਪਰਮਾਤਮਾ, ਉਸ ਅੱਲਾ, ਉਸ ਵਾਹਿਗੁਰੂ ਦਾ ਧੰਨਵਾਦ ਹੁੰਦਾ, ਜੇ ਤੋਂ ਬਿਨਾਂ ਇੱਕ ਪੱਤਾ ਤੱਕ ਨਹੀਂ ਹਿੱਲ ਸਕਦਾ। ਨਾ ਜਦੋਂ ਸਮਾਂ ਲੈਂਦੇ ਹੋਏ ਚੰਦ ਨਾਲ ਧਰਮੀ ਕਹਿ ਜਾ ਰਿਹਾ, ਕਹਿੰਦੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਹ ਨਾ ਜਾਣਾ ਤੇਰੀ, ਸਭ ਤੋਂ ਵੱਡਾ ਮੇਰਾ ਸਤਿਗੁਰੂ ਨਾਨਕ, ਜਿਨ ਕੋ ਰਾਖੇ ਮੇਰੀ, ਜਿਨ ਕੋ ਰਾਖੇ ਮੇਰੀ। ਉਹਦੇ ਸਾਥੀ ਕਲਾਕਾਰ ਸਤਾਦੇ ਸੋ ਪਲੀਜ਼, thank you. ਵਾਹ।